ਇਹਨਾਂ ਦੇ ਸਿਰ 'ਚ ਨਾ ਮਤਲਬ 1 ਇੰਚੀ ਟੋਏ ਵਾਂਗੂ ਐ ਖੋਲ ਹੋਇਆ ਹੋਇਆ, ਉਹ ਸਾਨੂੰ ਦਿਖਾ ਵੀ ਨਹੀਂ ਸਕਦੇ ਅਸੀਂ। ਹਾਂਜੀ ਬਾਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀਰ ਭਾਈਆਂ ਨੂੰ। ਮੇਰੇ ਨਾਲ ਨੇ ਸਤਿਗੁਰ ਸਿੰਘ, ਪਿੰਡ ਇਹਨਾਂ ਦਾ ਝਨੇੜੀ ਹੈ ਤੇ ਜ਼ਿਲ੍ਹਾ ਸੰਗਰੂਰ ਪੈ ਜਾਂਦਾ ਹੈ। ਤੇ ਇਹ ਨਾ ਕੈਂਸਰ ਦੇ ਮਰੀਜ਼ ਨੇ ਤੇ ਇਹਨਾਂ ਨੂੰ ਪਿਛਲੇ 20 ਕੁ ਦਿਨਾਂ ਤੋਂ ਬਈ ਅਧਰੰਗ ਦਾ ਮਤਲਬ ਅਟੈਕ ਆ ਗਿਆ ਸੀ ਤੇ ਇਹਨਾਂ ਦੀ ਲੈਫਟ ਸਾਈਡ ਪੈਰਾਲਾਈਜ਼ ਹੋ ਗਈ, ਕੰਮ ਨਹੀਂ ਕਰਦੀ। ਤੇ ਇਹ ਘਰ 'ਚ ਦੋਨੇ ਜੀ ਨੇ, ਮੀਆਂ ਬੀਬੀ, ਤੇ ਬਾਲ ਬੱਚਾ ਹੈ ਨਹੀਂ ਕੋਈ, ਤੇ ਕਮਾਉਣ ਦਾ ਇੱਕੋ ਇੱਕ ਸਾਧਨ ਸੀਗਾ, ਉਹ ਇਹ ਖੁਦ ਨੇ। ਇਹ ਡਰਾਈਵਰੀ ਕਰਦੇ ਸੀ ਕਿ ਹੁਣ ਤਾਂ 2-3 ਮਹੀਨਿਆਂ ਤੋਂ ਬਈ ਬੈੱਡ ਤੇ ਹੀ ਬੈਠੇ ਨੇ। ਤੇ ਹੱਥ ਬੰਨ੍ਹ ਕੇ ਬੇਨਤੀ ਆ ਬਈ ਵੀ ਜਿੰਨੀ help ਹੋ ਸਕਦੀ ਹੈ ਇਹਨਾਂ ਦੀ, ਪੈਸੇ ਟਕੇ ਦੀ, ਕੋਈ ਰਾਸ਼ਨ ਪਾਣੀ ਦੀ। ਨੰਬਰ ਮੈਂਸ਼ਨ ਕਰ ਦੇਣਾ। ਨੰਬਰ ਕੀ ਹੈ ਜੀ ਤੁਹਾਡਾ?
70879।
70879 ਜੀ।
29446।
29446। ਤੇ ਜਿੰਨੀ ਵੀ 10, 50, 100 ਆ, ਗੂਗਲ ਪੇ ਨੰਬਰ ਮੈਂ ਇੱਥੇ ਲਿਖ ਦਿੰਦਾ। ਤੇ ਹੱਥ ਬੰਨ੍ਹ ਕੇ ਬੇਨਤੀ ਆ ਬਈ, ਆਪਣਾ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸੇ ਐਸੇ ਇਨਸਾਨ ਕੋਲੇ ਚਲੀ ਜਾਵੇ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ।